ਆ ਲਾ ਲਓ ਵੀਰੇ, ਆਪਣੇ ਅੱਗੇ ਵੀ ਰੱਖੀਆਂ ਕੁਰਸੀਆਂ ਮੰਗਾ ਰਹੇ ਆ। ਆਈਡੀਆ ਆਪਾਂ ਤੋਂ ਮਨਪ੍ਰੀਤ ਔਰ ਚਮਿੰਦਰ ਹੋਣੀ।
ਆ ਪ੍ਰੋ ਕਿਹਦਾ ਹੈ?
ਇਹ ਪਿੰਡ ਦਾ ਹੀ।
ਇਹ ਪ੍ਰੋ ਵਾਲੇ ਯਾਰ ਮੇਰੇ ਬਿਲਕੁਲ 100% ਕੱਲਾ ਪ੍ਰੋ ਚਲਾਉਣੇ ਹੋ ਤੁਸੀਂ?
ਜੀ ਨਹੀਂ ਜੀ।
ਜੀ ਕਰ ਲਓ ਆ।
ਕੋਈ ਗੱਲ।
ਇਹ ਮੇਰੇ ਬਹੁਤ ਖਿਲਾਫ ਹੈ ਬੰਦਾ।
No problem, no problem.
ਬਸ ਇਹਨੇ ਇੰਨਾ ਮਾੜਾ ਇਹ ਕਾਂਗਰਸ ਦੇ ਸਾਡੇ ਨਾਲ ਹੀ ਨਹੀਂ, ਇਹ ਚੈਨਲ ਬਾਇਸ ਚੈਨਲ ਹੈ।
ਠੀਕ ਹੈ ਸਰ।
ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਆਫ ਸਾਡੇ ਪਾਰਲੀਮੈਂਟ ਦੀ ਉਮੀਦਵਾਰ ਸਾਡੇ ਭੈਣ ਜੀ ਅਮਰਜੀਤ ਕੌਰ ਸਾਹੋਕੇ ਸਾਹਿਬ, ਬਹੁਤ ਸਤਿਕਾਰਯੋਗ ਸਾਡਾ ਹੋਣਹਾਰ ਵੀਰ, ਜਿਨ੍ਹਾਂ ਨਾਲ ਮੇਰਾ ਕਈ ਸਾਲਾਂ ਦਾ ਪੁਰਾਣਾ ਰਿਸ਼ਤਾ ਹੈ, dimple ਜੀ, ਧਰਮਕੋਟ ਸਾਹਿਬ, ਪਰਮਪਾਲ ਤਖਤੂਪੁਰਾ ਸਾਹਿਬ, ਸਾਡੇ ਅੰਕਲ ਵਿਨੋਦ ਜੀ, ਤਮਾਮ ਉਹਨਾਂ ਦੇ ਸਾਥੀਗਣ। ਤੁਹਾਨੂੰ ਪਤਾ ਹੈ ਕਿ ਚੁਣਾਵੀ ਮਾਹੌਲ ਹੈ ਔਰ ਪੂਰੇ ਪੰਜਾਬ ਦੇ ਅੰਦਰ ਬਹੁਤ ਸ਼ਾਨਦਾਰ ਵਾਤਾਵਰਨ ਕਾਂਗਰਸ ਪਾਰਟੀ ਦੇ ਹੱਕ ਵਿੱਚ ਬਣਿਆ ਹੋਇਆ ਹੈ। ਸੋ ਸਾਰੇ ਹੀ ਉਮੀਦਵਾਰ ਲਗਭਗ ਚੋਣ ਮੈਦਾਨ ਚ ਆ ਗਏ ਹੈ ਔਰ ਦਿਨ ਬ ਦਿਨ ਹਾਲਾਤ ਚੰਗੇ ਹੁੰਦੇ ਜਾ ਰਹੇ ਹੈ। ਚਾਹੇ ਉਹ ਸੰਗਰੂਰ ਦੀ ਗੱਲ ਕਰ ਲਓ, ਚਾਹੇ ਉਹ ਗੁਰਦਾਸਪੁਰ ਦੀ ਗੱਲ ਕਰ ਲਓ, ਚਾਹੇ ਉਹ ਜਲੰਧਰ ਦੀ ਗੱਲ ਕਰ ਲਓ, ਚਾਹੇ ਫਰੀਦਕੋਟ ਦੀ ਗੱਲ ਕਰੋ, ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਪਾਰਟੀ ਹੈ ਔਰ ਇਸ ਤੋਂ ਬਿਨਾ ਦੇਸ਼ ਦੇ ਅੰਦਰ ਔਰ ਪ੍ਰਦੇਸ਼ ਦੇ ਅੰਦਰ ਇਸ ਤੋਂ ਬਿਹਤਰੀਨ ਕੋਈ ਪਾਰਟੀ ਨਹੀਂ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਾਰੋਬਾਰੀ ਹੈ। ਕਿਉਂਕਿ ਜਿਸ ਪ੍ਰਕਾਰ ਅੱਜ ਕਾਰੋਬਾਰ ਦਾ ਕੰਮ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੁਰਾ ਹਾਲ ਹੈ, ਲੋਕਾਂ ਦੇ ਮਨ ਦੇ ਵਿੱਚ, ਕਾਰੋਬਾਰੀਆਂ ਦੇ ਮਨ ਵਿੱਚ ਡਰ ਤੇ ਭੈ ਦਾ ਸਹਿਮ ਹੈਗਾ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਗੈਂਗਸਟਰ ਦਾ ਸਾਨੂੰ ਟੈਲੀਫੋਨ ਆ ਜਾਏ ਤੇ ਸਾਥੋਂ ਫਿਰੌਤੀ ਮੰਗ ਲਈ ਜਾਵੇ। ਔਰ ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਕਿਸੇ ਪ੍ਰਕਾਰ ਦੀ ਕੋਈ 2.5 ਸਾਲਾਂ ਚ ਡਿਵੈਲਪਮੈਂਟ ਨਹੀਂ ਹੋਈ। 92 ਸੀਟਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਤਾਈਆਂ, ਬਹੁਤ ਵੱਡੀਆਂ ਉਮੀਦਾਂ ਸਨ ਬਦਲਾਵ ਆਏਗਾ, ਲੇਕਿਨ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਤੇ ਫਰੇਬ ਹੋਇਆ ਹੈ।
ਔਰ ਤੁਸੀਂ ਦੇਖੋਗੇ, ਹਰ ਫਰੰਟ ਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। 1000 ਰੁਪਇਆ ਦੇਣ ਦਾ ਬੀਬੀਆਂ ਨਾਲ ਗੱਲ ਕੀਤੀ ਗਈ ਸੀ, 1000 ਤਾਂ ਕੀ ਦੇਣਾ ਸੀ, ਹੁਣ ਉਹਨਾਂ ਨਾਲ ਉਹਨਾਂ ਦੀ ਪੈਨਸ਼ਨ ਵੀ ਨਹੀਂ ਆ ਰਹੀ, ਉਹਨਾਂ ਦੀਆਂ ਸ਼ਗਨ ਸਕੀਮਾਂ ਵੀ ਰੋਕ ਲਈਆਂ ਗਈਆਂ। ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਇਸ ਹਲਕੇ ਦੇ ਵਿੱਚ, ਸਿੰਗਰ ਕਲਾਕਾਰ, ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ, ਬੜੇ ਚੰਗੇ ਹੁੰਦੇ ਆ, ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਹੁੰਦੀਆਂ, ਲੇਕਿਨ ਕਿਸੇ ਪ੍ਰਕਾਰ ਦੀ ਕੋਈ ਲੋਕਾਂ ਨੂੰ ਉਮੀਦ ਨਹੀਂ ਹੁੰਦੀ ਵੀ ਯਾਰ, ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਫੀਲਡ ਦੇ ਵਿੱਚ। ਸੋ ਅਸੀਂ ਬੜਾ ਸੋਚ ਸਮਝ ਕੇ ਫਰੀਦਕੋਟ ਦੀ ਉਮੀਦਵਾਰ ਐਲਾਨੀ ਬੀਬੀ ਅਮਰਜੀਤ ਕੌਰ ਸਾਹੋਕੇ, ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ, ਅੱਧੀ ਆਬਾਦੀ ਹੈ ਔਰਤਾਂ ਦੀ ਪੰਜਾਬ ਦੇ ਵਿੱਚ। ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ। ਇਸ ਕਰਕੇ ਅਸੀਂ ਦੋ ਮਹਿਲਾਵਾਂ 13 ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਨੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਹੁੰਚਣਗੇ ਲੋਕਾਂ ਦੀ ਕਿਰਪਾ ਦੇ ਸਦਕਾ, ਔਰ ਫਰੀਦਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ ਬੁਲੰਦ ਆਵਾਜ਼ ਦੇ ਵਿੱਚ ਚੁੱਕਣਗੇ। ਪੜ੍ਹੇ ਲਿਖੇ ਹੈ, ਟੀਚਰ ਰਹੇ ਹੈ, ਤਜਰਬਾ ਹੈਗਾ, ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਹੈਗੀ ਹੈ। ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ, ਇੱਕ ਤਾਂ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹੋ ਜਾਏਗੀ, ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ, ਪੜ੍ਹੇ ਲਿਖੇ ਨੇ, ਸੇਵਾ ਕੀਤੀ ਔਰ ਪੋਲੀਟੀਕਲ ਤਜਰਬਾ ਵੀ ਹੈਗਾ। ਜੇ 12 ਸਾਲ ਵਿੱਦਿਆ ਦੇ ਖੇਤਰ ਵਿੱਚ ਪੜ੍ਹਾਇਆ ਤੇ ਨਾਲ ਪੋਲੀਟੀਕਲ ਤਜਰਬਾ ਵੀ ਹੈਗਾ ਕਿ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਰਹੇ, ਖੁਦ ਚੁਣਾਵ ਲੜੇ ਤੇ ਅੱਜ ਮੈਂਬਰ ਆਫ ਪਾਰਲੀਮੈਂਟ the ticket ਤੇ ਚੁਣਾਵ ਲੜ ਰਹੇ ਆ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਲੜਾਈ ਲੜਨਗੇ ਫਰੀਦਕੋਟ ਦੇ ਲੋਕਾਂ ਦੀ। ਅਸੀਂ ਸਭ ਸਾਥ ਹੈ। ਮੇਰਾ ਬੇਸ਼ੱਕ ਮੈਂ ਲੁਧਿਆਣੇ ਤੋਂ ਚੁਣਾਵ ਲੜ ਰਿਹਾ ਹਾਂ, ਲੇਕਿਨ ਮੇਰਾ ਓਨਾ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਅਮਰਜੀਤ ਕੌਰ ਸਾਹੋਕੇ ਨੂੰ ਅਸੀਂ ਜਿਤਾ ਕੇ ਭੇਜਣਾ ਹੈ। ਸੋ ਕਈ ਲੋਕ ਹੋਰ ਉਮੀਦਵਾਰ ਸਨ, ਉਹਨਾਂ ਵਿੱਚੋਂ ਇੱਕ ਮੇਰਾ ਭਰਾ dimple, ਜਿਹਨੂੰ ਮੈਂ ਬਹੁਤ ਪਿਆਰ ਕਰਦਾ। ਜ਼ਰੂਰੀ ਨਹੀਂ ਹੈ ਕਿ ਮੇਰਾ ਸਾਹੋਕੇ ਪਰਿਵਾਰ ਨਾਲ ਜ਼ਿਆਦਾ ਲਿਹਾਜ਼ ਹੈ, ਟਿਕਟ ਉਹਨਾਂ ਨੂੰ ਹੈ। ਨਹੀਂ, ਮੇਰਾ ਰਿਸ਼ਤਾ ਬਹੁਤ ਪੁਰਾਣਾ ਤੇ ਗਹਿਰਾ ਰਿਸ਼ਤਾ dimple ਨਾਲ ਹੈ, ਛੋਟਾ ਭਰਾ ਹੈ। ਇਹ ਵੀ ਪੂਰਾ ਪ੍ਰਬਲ ਦਾਅਵੇਦਾਰ ਸੀਗਾ ਪਾਰਲੀਮੈਂਟ ਦਾ, ਇਹਦੇ ਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀਗੀ ਕਿ ਇਹ ਕਿਸੇ ਗੱਲ ਤੋਂ ਘੱਟ ਸੀਗਾ। ਬਹੁਤ ਹੀ ਹੋਣਹਾਰ ਮੁੰਡਾ ਹੈ, ਨੌਜਵਾਨ ਸਾਥੀ ਹੈ, ਸੇਵਾ ਕਰਦਾ ਹੈ, ਦਿਨ ਰਾਤ ਪਕਾਈ ਕਰਦਾ ਹੈ, ਜਿੱਥੇ ਆਵਾਜ਼ ਅਸੀਂ ਮਾਰੀ ਹੈ ਉੱਥੇ ਹਾਜ਼ਰ ਰਿਹਾ ਹੈ। ਮਨ ਦੇ ਵਿੱਚ ਨਾਰਾਜ਼ਗੀ, ਗਿਲਾ ਹੋ ਜਾਂਦਾ ਹੈ, ਕਿ ਸਾਨੂੰ ਇਗਨੋਰ ਕੀਤਾ ਗਿਆ ਪਾਰਟੀ ਨੇ, ਪਰ ਮੈਂ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸਾਰੇ ਪਰਿਵਾਰ ਨੂੰ ਇਕੱਠੇ ਲੈ ਕੇ ਜਾਣਾ। ਪਰ ਇਹ ਫਰਾਖ਼ ਦਿਲੀ ਹੈ ਇਹਨਾਂ ਲੋਕਾਂ ਦੀ, ਜਿਹਨੇ ਛੱਡਣਾ ਉਹਨੇ ਤਾਂ ਛੱਡ ਹੀ ਜਾਣਾ। ਜਿਹਨੂੰ ਤਿੰਨ ਟਿਕਟਾਂ ਦੇਤੀਆਂ ਗੋਲਡੀ ਸਾਡੇ ਭਰਾ ਨੂੰ 42 ਸਾਲਾਂ ਦੀ ਉਮਰ 'ਚ, ਉਹ ਵੀ ਛੱਡ ਗਿਆ। ਤਿੰਨ ਵਾਰੀ ਚੱਬੇਵਾਲ ਨੂੰ ਅਸੀਂ ਬਣਾਤਾ, ਉਹ ਛੱਡ ਗਿਆ। ਤਿੰਨ ਵਾਰੀ ਬਿੱਟੂ ਨੂੰ ਮੰਤਰੀ, ਐਮਪੀ ਬਣਾਤਾ, ਉਹ ਛੱਡ ਗਿਆ। ਇੱਧਰ ਕਿਸੇ ਨੂੰ ਕੁਝ ਨਹੀਂ ਮਿਲਿਆ ਹਜੇ ਤੱਕ, ਤੇ ਇਸ ਦੇ ਬਾਵਜੂਦ ਵੀ ਇਹੋ ਜਿਹੇ ਪਰਿਵਾਰ ਹੈ dimple ਹਰੀਂ, ਬੀਬੀ ਜਗਦਰਸ਼ਨ ਕੌਰ ਹਰੀਂ, ਜਿਹੜੇ ਫੇਰ ਵੀ ਕਹਿੰਦੇ ਆ ਕਿ ਅਸੀਂ ਕਾਂਗਰਸ ਦਾ ਝੰਡਾ ਬੁਲੰਦ ਕਰਾਂਗੇ। ਸਾਨੂੰ ਇਹੋ ਜਿਹੇ ਪਰਿਵਾਰਾਂ ਦੀ ਤਲਾਸ਼ ਕਰਨੀ ਪਊਗੀ ਜੇ ਕਾਂਗਰਸ ਪਾਰਟੀ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਕਾਮਯਾਬ ਕਰਨਾ ਹੈ। ਸੋ ਬਾਬਾ ਸੁੱਖ ਰੱਖੇ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਸਮੇਂ ਤੋਂ ਪਹਿਲਾਂ ਗੱਲ ਕਰਨੀ ਚੰਗੀ ਨਹੀਂ ਹੁੰਦੀ। ਪਰ dimple ਨੂੰ ਬਾਬਾ ਸੁੱਖ ਰੱਖੇ, 2027 ਦੇ ਵਿੱਚ ਐਮਐਲਏ ਬਣਾ ਕੇ ਨਵਾਜ਼ਾਂਗੇ, ਟਿਕਟ ਦੇਵਾਂਗੇ। ਅੱਗੇ ਇਹਦੇ ਕਰਮ ਹੈ ਜਿੱਤਣਾ, ਇਹਨੇ ਤਗੜਾ ਹੋ ਕੇ ਮਿਹਨਤ ਕਰਨੀ ਹੈ ਔਰ ਪੰਜਾਬ ਦੀ ਵਿਧਾਨ ਸਭਾ 'ਚ ਭੇਜਾਂਗੇ। ਸੋ ਇਹ ਕੰਬੀਨੇਸ਼ਨ ਰਹੇਗਾ, ਬੀਬੀ ਜੀ ਪਾਰਲੀਮੈਂਟ 'ਚ ਜਾਣ, ਇਹ ਸਾਡਾ ਨੌਜਵਾਨ ਸਾਥੀ, ਅਸੀਂ ਇਹਨੂੰ ਐਮਐਲਏ ਬਣਾਈਏ। ਸੋ ਅੱਜ ਦੋਵੇਂ ਜਾਣਿਆਂ ਦਾ ਰਸਮੀ ਤੌਰ ਤੇ ਇਸ ਕਰਕੇ ਇੱਥੇ ਬੁਲਾਇਆ ਹੈ ਕਿ ਅੱਜ dimple ਜੀ ਅੱਜ ਤੋਂ ਬਾਅਦ ਫਰੀਦਕੋਟ ਦੇ ਉਮੀਦਵਾਰ ਵਾਸਤੇ ਦਿਨ ਰਾਤ ਇੱਕ ਕਰ ਦੇਣਗੇ ਤੇ ਉਹਨਾਂ ਦੇ ਚੁਣਾਵੀ ਇਸ ਲੜਾਈ ਦੇ ਵਿੱਚ ਬੀਬੀ ਅਮਰਜੀਤ ਕੌਰ ਦਾ ਸਾਥ ਦੇਣਗੇ। ਔਰ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਆਉਣ ਵਾਲਾ ਸਮਾਂ ਪਾਰਟੀ dimple ਦੀ ਤੇ dimple ਦੇ ਪਰਿਵਾਰ ਦੀ ਅਣਦੇਖੀ ਨਹੀਂ ਕਰੂਗੀ। ਜੋ ਇਹਨਾਂ ਦੇ ਮਨ ਦੀਆਂ ਭਾਵਨਾਵਾਂ ਹਨ ਕਿ ਐਮਐਲਏ ਦਾ ਚੁਣਾਵ ਲੜਨਾ ਹੈ, ਉਹ ਪਾਰਟੀ ਆਉਣ ਵਾਲੇ ਸਮੇਂ 'ਚ ਪੂਰੀਆਂ ਕਰੇ। ਧੰਨਵਾਦ।
ਵੜਿੰਗ ਸਾਹਿਬ, ਪਹਿਲਾਂ ਵੀ ਤਿੰਨ ਚਾਰ ਵਾਰ ਇੱਕ ਬੀਬੀ ਜਗਦਰਸ਼ਨ ਕੌਰ ਦਾ ਕਹਿਣਾ ਕਿ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਵੀ ਤੁਹਾਨੂੰ ਲੜਾਵਾਂਗੇ, ਚੋਣ ਲੜਾਵਾਂਗੇ, ਪਰ ਹਰ ਵਾਰ ਹੀ ਪਿੱਛੇ ਕੀਤਾ ਜਾਂਦਾ।
ਕਈ ਵਾਰੀ ਸਰਕਮਸਟੈਂਸਸ ਐਸੇ ਹੋ ਜਾਂਦੇ ਆ, ਕੋਈ ਐਸੀ ਦਿੱਕਤ ਨਹੀਂ। ਦੇਰ ਆਏ ਦਰੁਸਤ ਆਏ। ਰਾਜਾ ਵੜਿੰਗ ਵੀ 5 ਸਾਲ ਮੰਤਰੀਸ਼ਿਪ ਤਲਾਸ਼ਦਾ ਰਿਹਾ, ਲੇਕਿਨ ਉਹ ਅਖੀਰ ਤੇ 3 ਮਹੀਨੇ ਆ ਕੇ ਬਣੀ। ਮੈਂ ਜਿਹਨੂੰ ਹਰਾਇਆ ਸੀ ਉਹਨੂੰ ਮੰਤਰੀ ਬਣਾ ਦਿੱਤਾ ਗਿਆ। ਸਬਰ ਦਾ ਫਲ ਮਿੱਠਾ ਹੁੰਦਾ। ਹੁਣ ਰਾਜਾ ਵੜਿੰਗ ਪੰਜਾਬ ਕਾਂਗਰਸ ਦਾ ਪ੍ਰਧਾਨ ਬਣ ਗਿਆ।
ਵੜਿੰਗ ਸਾਹਿਬ, ਦਰਸ਼ਨ ਸਿੰਘ ਜੀ ਬਰਾੜ, ਉਹਨਾਂ ਦੇ ਗਰੁੱਪ ਵੱਲੋਂ ਵੀ ਜਿਹੜੀ ਮੁਖਾਲਫਤ ਕੀਤੀ ਜਾ ਰਹੀ ਹੈ, ਕਿ ਉਹਨਾਂ ਨੂੰ ਵੀ ਮਨਾਇਆ ਜਾ ਰਿਹਾ ਹੈ?
ਸੋ ਸਰਦਾਰ ਦਰਸ਼ਨ ਸਿੰਘ ਬਰਾੜ ਤਾਂ ਕਾਂਗਰਸੀ ਸੀਗੇ ਪੁਰਾਣੇ।
ਪਰ
ਔਰ ਮੈਨੂੰ ਉਹਦਾ
ਕਾਂਗਰਸ ਪਾਰਟੀ ਦੀਆਂ ਮੀਟਿੰਗਾਂ 'ਚ ਉਹ ਨਜ਼ਰ ਨਹੀਂ ਆ ਰਹੇ।
ਉਹ ਤਾਂ ਚੁਣਾਵ ਨਹੀਂ ਲੜ ਰਹੇ ਸੀਗੇ ਇੱਥੋਂ, ਨਾ ਉਹਨਾਂ ਨੇ ਕੋਈ ਚੁਣਾਵ ਲੜਨ ਦੀ ਪਾਰਲੀਮੈਂਟ ਦੀ ਕੋਈ ਮੰਗ ਸੀਗੀ ਉਹਨਾਂ ਦੀ, ਮੈਨੂੰ ਨਹੀਂ ਲੱਗਦਾ। ਬਟ ਹਾਂ, ਅਸੀਂ ਹਰ ਵਿਅਕਤੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ।
ਕਮਲਜੀਤ ਬਰਾੜ ਤਾਂ ਕਹਿੰਦੇ ਜੀ ਰਾਜੇ ਵੜਿੰਗ ਨੂੰ ਹਰਾ ਕੇ ਤੋਰਾਂਗੇ, ਬੁਰੀ ਤਰ੍ਹਾਂ ਨਾਲ ਹਰਾ ਕੇ ਭੇਜਾਂਗੇ ਲੁਧਿਆਣੇ।
ਕੋਈ ਗੱਲ ਨਹੀਂ, ਰੱਬ ਉਹਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਜੀ, ਕਹਿ ਦਿਓ ਤੁਸੀਂ।
ਹਾਂ, ਠੀਕ ਹੈ ਜੀ।
ਬੋਲ ਦਿਓ, ਬੋਲ ਦਿਓ, ਬੋਲ ਦਿਓ।
ਮੇਰੇ ਪਰਿਵਾਰ ਦਾ, ਮੇਰੀ ਪਾਰਟੀ ਦੇ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਇਹਨਾਂ ਦਾ ਜਿਸ ਆਸ ਉਮੀਦ ਨਾਲ ਇਹਨਾਂ ਨੇ ਮੇਰੇ ਤੇ ਆਸ ਰੱਖੀ ਹੈ, ਮੈਂ ਉਹਨਾਂ ਆਸਾਂ ਉਮੀਦਾਂ ਤੇ 100% ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਦਾਅਵਾ ਸੀ ਮੇਰਾ, ਦੁੱਖ ਸੀ, ਦਰਦ ਸੀ, ਪਰ ਬੜੀਆਂ ਪਾਰਟੀਆਂ ਨੇ ਮੇਰੇ ਤੱਕ ਪਹੁੰਚ ਕੀਤੀ। ਮੈਂ ਕਿਹਾ ਮੈਂ ਕਾਂਗਰਸੀ ਹਾਂ, ਕਾਂਗਰਸੀ ਹੀ ਮਰਨਾ ਹੈ। ਜਿੱਦਣ ਮੇਰਾ ਵੱਡਾ ਭਰਾ ਅਮਰਿੰਦਰ ਸਿੰਘ ਰਾਜਾ ਵੜਿੰਗ ਮੇਰੇ ਕੋਲੇ ਆ ਜਾਊਗਾ, ਮੈਂ ਉਦੋਂ ਤੁਰ ਪਊਂਗਾ। ਔਰ ਮੈਂ ਵਿਸ਼ਵਾਸ ਦਿਵਾਉਣਾ ਪ੍ਰਧਾਨ ਜੀ ਨੂੰ, ਮੇਰੇ ਪਰਿਵਾਰ ਵੱਲੋਂ ਤੁਹਾਨੂੰ ਕੋਈ ਉਲਾਂਭਾ ਨਹੀਂ ਹੋਊ।
ਹੋਰ ਕੋਈ ਸਵਾਲ ਜੀ?